ਪਿੰਡ ਮਾਨਾ ਸਿੰਘ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ। ਆਹ ਕਹਾਣੀ ਤੁਹਾਨੂੰ ਸੁਣਾ ਦੇਣਾ, ਪਸੰਦ ਤੁਹਾਨੂੰ ਆਪੇ ਹੀ ਆ ਜਾਣੀ ਹੈ। ਇਹ ਕਹਿਣ ਦੀ ਲੋੜ ਨਹੀਂ ਪੈਣੀ ਵੀ ਬਾਈ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਇਹ ਆਪੇ ਹੀ ਹੋ ਜਾਣਾ ਕੰਮ, ਮੱਲੋ ਮੱਲੀ ਹੋ ਜਾਣਾ ਸ਼ੇਅਰ ਸ਼ੂਰ ਤੁਹਾਡੇ ਤੋਂ। ਗੱਲ ਪਤਾ ਕੀ ਆ, ਹੁਣ ਸਮਝ ਤਾਂ ਤੁਹਾਨੂੰ ਮੋਟੀ ਜਿਹੀ ਤਾਂ ਆ ਗਈ ਆ ਵੀ ਪਨੀਰ ਬਣੀ ਜਾਂਦਾ। ਬਣੀ ਕਿੰਨਾ ਜਾਂਦਾ ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹ ਬਣੀ ਜਾਂਦਾ 20 ਕੁਆਂਟਲ ਪਨੀਰ। ਇਹ ਪਨੀਰ ਬਣਿਆ 20 ਕੁਆਂਟਲ ਦਾ। ਤੇ ਦੁੱਧ ਤੁਸੀਂ ਹਿਸਾਬ ਲਾ ਲਓ ਵੀ 100 ਕੁਆਂਟਲ ਦੁੱਧ ਦੇ ਵਿੱਚੋਂ ਘੱਟੋ ਘੱਟ 20 ਕੁਆਂਟਲ ਪਨੀਰ ਨਿਕਲੂਗਾ। ਤੇ ਇਹ ਪਨੀਰ ਹੁਣ ਮੈਨੂੰ ਇਹ ਵੀ ਨਹੀਂ ਦੱਸਣ ਦੀ ਲੋੜ ਵੀ ਚੱਲਿਆ ਕਿੱਥੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਪਨੀਰ ਚੱਲਿਆ ਬਾਈ ਦਿੱਲੀ ਕਿਸਾਨ ਮੋਰਚੇ ਤੇ। ਤੁਸੀਂ ਆਪ ਹਿਸਾਬ ਲਾ ਲਓ ਬਈ 100 ਕੁਆਂਟਲ ਦੁੱਧ ਪਿੰਡ ਮਾਨਾ ਸਿੰਘ ਵਾਲੇ, ਅਸੀਂ ਪਿਆਰ ਨਾਲ ਮਾਣੇ ਵਾਲਾ ਕਹਿ ਦਿੰਦੇ ਹੁੰਦੇ ਆ, ਤੇ ਸਾਡੀ ਰਿਸ਼ਤੇਦਾਰੀ ਕਰਕੇ ਫਿਰ ਉਹ ਸ਼ਾਰਟਕੱਟ ਨਾਲ ਮਾਣੇ ਵਾਲਾ ਕਹਿ ਦਈਦਾ, ਉਹ ਮਾਨਾ ਸਿੰਘ ਵਾਲਾ, ਨੇੜੇ ਤੇੜੇ ਦੇ ਮਾਣੇ ਵਾਲਾ ਹੀ ਕਹਿੰਦੇ ਆ। ਇੱਥੇ ਆ ਮੁੰਡਿਆਂ ਨੇ ਲੱਗ ਕੇ, ਕੁਛ ਆਸੇ-ਪਾਸੇ ਦੇ ਪਿੰਡਾਂ ਨੇ ਯੋਗਦਾਨ ਪਾਇਆ, ਕੁਛ ਭਾਈ ਮੁੰਡਿਆਂ ਨੇ ਪਿੰਡ ਚੋਂ ਇਕੱਠਾ ਕੀਤਾ। ਤੇ ਆਹ ਦੇਖੋ ਹਲਵਾਈ ਲੱਗੇ ਪਏ ਆ, ਕੋਈ ਦੁੱਧ ਤੱਤਾ ਕਰੀ ਜਾਂਦਾ, ਕੋਈ ਵਿੱਚ ਨਿੰਬੂ ਪਾਈ ਜਾਂਦਾ, ਕੋਈ ਉਹਨੂੰ ਠੰਡਾ ਕਰੀ ਜਾਂਦਾ, ਕੋਈ ਪੋਣਿਆਂ ਜਿਹਿਆਂ 'ਚ ਮਲਮਲ ਦਿਆਂ 'ਚ ਬੰਨ੍ਹ ਕੇ ਤੇ ਉਹਨੂੰ ਲੱਗਿਆ ਪਿਆ ਪਨੀਰ ਬਣਾਉਣ। ਤੇ ਆਹ ਮੈਨੂੰ ਕਹਿੰਦੇ ਵੀ ਮੁੰਡਾ ਸਾਡਾ ਸੁੱਖ, ਭਾਣਜਾ ਸਾਡਾ ਦੋਹਤਾ, ਤੇ ਉਹਨੇ ਮੈਨੂੰ ਵੀਡੀਓ ਭੇਜਤੀ। ਮੈਨੂੰ ਕਹਿੰਦਾ ਵੀ ਮਾਮਾ ਵੀਡੀਓ ਪਾ। ਮੈਂ ਕਿਹਾ ਵੀ ਗੱਲ ਹੀ ਕੋਈ ਨਹੀਂ, ਜਦੋਂ ਸਾਰੇ ਲੋਕਾਂ ਦੀਆਂ ਪਾਉਂਦੇ ਆ ਤੇ ਤੁਹਾਡੀ ਪਾ ਦਿੰਦੇ ਆ। ਮਾੜਾ ਜਿਹਾ ਕਾਲਜਾ ਫੂਕ ਦਿਓ ਚੰਗੋ ਉਹਨਾਂ ਦਾ, ਜਿਹੜੇ ਲੋਕ ਕਹਿੰਦੇ ਆ ਯਾਰ ਇਹ ਪਨੀਰ ਖਾਂਦੇ ਆ, ਯਾਰ ਇਹ ਪਰੌਂਠੇ ਖਾਂਦੇ ਆ, ਯਾਰ ਇਹ ਪੀਜ਼ੇ ਖਾਂਦੇ ਆ। ਯਾਰ ਤੁਹਾਡੇ ਪਿਓ ਦੇ ਖਾਂਦੇ ਆ ਪੀਜ਼ੇ ਅਸੀਂ? ਜੇ ਅਸੀਂ ਮੱਝਾਂ ਰੱਖੀਆਂ, ਗਾਈਆਂ ਰੱਖੀਆਂ, ਸਾਰੀ ਦਿਹਾੜੀ ਬੁੜੀਆਂ ਗੋਹਾ ਸਿੱਟਦੀਆਂ, ਪੈਰ ਵਢਾਉਂਦੀਆਂ, ਤੇ ਫਿਰ ਪਨੀਰ ਹੁਣ ਤੁਸੀਂ ਤਾਂ ਖਾਣਾ ਨਹੀਂ ਪੈਕਟਾਂ ਦੇ ਦੁੱਧਾਂ ਵਾਲਿਆਂ ਨੇ, ਪਨੀਰ ਵੀ ਫਿਰ ਅਸੀਂ ਹੀ ਖਾਣਾ। ਤੇ ਅਸੀਂ ਲੜਾਈ ਵੀ ਫਿਰ ਬਾਈ ਆਹ ਪਨੀਰ ਦੁੱਧ ਦੇ ਵਜੂਦ ਤੋਂ ਹੀ ਲੜਦੇ ਹਾਂ, ਹੋਰ ਕੀ। ਸਾਨੂੰ ਖਾਣ ਪੀਣ ਦੇ ਅਸੀਂ ਖੁੱਲ੍ਹੇ ਹਾਂ, ਤੇ ਤੁਸੀਂ ਸਾਨੂੰ ਖਵਾਉਣ ਨੂੰ ਫਿਰਦੇ ਆ ਡੱਬਿਆਂ 'ਚ ਪਾ ਕੇ ਪੈਕਟਾਂ ਵਾਲਾ ਚਮਚਿਆਂ ਨਾਲ। ਅਸੀਂ ਖਾਣ ਗਿੱਝੇ ਵੇ ਆ ਬਾਈ ਫਿਰ ਆਏਂ, ਸਾਡਾ ਤਾਂ ਤੁਹਾਡੇ ਨਾਲ ਜੱਬ ਪੈਣਾ ਹੀ ਪੈਣਾ। ਆਹ ਦੇਖੋ ਕਿੱਡੇ ਵੱਡੇ ਪ੍ਰਬੰਧ ਆ ਬਾਈ, ਸੇਵਾ ਨੂੰ ਸਲਾਮ ਕਰਦਾ ਮੈਂ ਯੋਧਿਆਂ ਨੂੰ। 20 ਕੁਆਂਟਲ ਪਨੀਰ ਬਣਾ ਕੇ ਦਿੱਲੀ ਨੂੰ ਚੱਲ ਪਏ ਆ ਯੋਧੇ। ਠੀਕ ਆ ਕਿ ਨਹੀਂ? ਕੱਲ੍ਹ ਨੂੰ ਫੇਰ ਵੀਡੀਓ ਪਾਵਾਂਗੇ ਇਹਨਾਂ ਦੀ, ਸ਼ੇਅਰ ਕਰ ਦਿਓ ਵੀਡੀਓ।